ਮਤਕੀ ਨਮਦਲਾ ਮਨਜੀਤ ਕੌਰ ਮਤਕੀ ਕਦੋਂ ਮਕਾਨ ਟਟਿਆ ਕੀ ਤੇ ਉਦੋਂ ਆਸ ਹੈ ਕਿ ਹੀ ਵੀ ਟਟ ਗਿਆ ਤੇ ਬਣੇਗਾ ਦੁਬਾਰਾ ਮੀਆਂ ਦੇ ਵਿੱਚ ਟਟ ਗਿਆ ਹੈਗਾ ਤੇ ਸਾਨੂੰ ਕੋਈ ਆਸ ਨਹੀਂ ਸੀ ਕਿ ਸਾਡਾ ਬਣੂਗਾ ਰਾਜ ਕਿ ਕਿਦਾਂ ਲੱਗਦਾ ਬਈ ਅੱਜ ਸਨ ਬਹੁਤ ਸੋਹਣਾ ਲੱਗਦਾ ਪਿਆ ਹੈ ਬਹੁਤ ਸਾਨੂੰ ਖੁਸ਼ੀ ਆ ਅਹੀਂ ਧੰਨਵਾਦ ਆਂ ਆਪਣੇ ਚਲੋ ਉਹਨਾਂ ਦੇ ਵੀਰਾਂ ਦੇ ਬੱਚਿਆਂ ਦੇ ਅਹੀਂ ਧੰਨਵਾਦ ਹੈ ਬਾਬਾ ਜੀ ਇਹਨਾਂ ਨੂੰ ਤਰੱਕੀਆਂ ਬਹੁਤ ਬਹੁਤ ਤਰੱਕੀਆਂ ਦਵੇ ਬਾਬਾ ਜੀ ਇਹਨਾਂ ਦੀ ਤੰਦਰੁਸਤੀ ਦਵੇ ਇਹਨਾਂ ਦੀ ਸਿੰਦੇ ਪੈਨਸ਼ਨ ਦੇ ਸਿਰ ਤੇ ਤੁਸੀਂ ਹਾਂਜੀ ਪੈਨਸ਼ਨ ਦੇ ਸਿਰ ਤੇ ਜਿੱਦੋਂ ਮਕਾਨ ਟਿਕਿਆ ਫਿਰ ਕੀ ਮੰਨ ਚਿਆ ਸੀ ਵੀ ਇਹ ਤੇ ਬੰਨੇ ਮੰਨ ਚ ਮੈਂ ਰਾਤ ਨਸੌਂਦੀ ਨਹੀਂ ਰਾਤ ਨੀਂਦ ਨਹੀਂ ਆਉਂਦੀ ਜਦੋਂ ਕਿਤੇ ਮੈਂ ਡੇਗਦੇ ਹੀਗੇ ਤੇ ਮੈਂ ਨਾਲ ਹੀ ਉੱਠ ਕੇ ਬਹਿ ਜਾਂਦੀ ਹਾਂ ਧੀਆ ਮੇਰੀਆਂ ਆਈਆਂ ਸੀ ਧੀਆ ਆਂਦੀਆਂ ਸੀ ਵੀ ਵੀ ਮੰਮੀ ਤੂੰ ਬਿਮਾਰ ਹੋਣਾ ਕੋਈ ਨਹੀਂ ਬਣ ਜਾਣਗੇ ਮੈਨੂੰ ਇੰਨਾ ਹੌਸਲਾ ਮੇਰੀਆਂ ਧੀਆ ਮੈਨੂੰ ਦਿੰਦੀਆਂ ਸੀ ਤੇ ਜਦੋਂ ਬਾਲੇ ਡੇਗਦੇ ਸੀ ਜਾਂ ਸੱਤਾਂ ਡੇਗਦੀਆਂ ਸੀ ਜਾਂ ਕੰਧਾਂ ਡੇਗਦੀਆਂ ਸੀ ਤੇ ਮੈਂ ਰਾਤ ਰ ਉੱਠ ਕੇ ਬਹਿ ਜਾਂਦੀ ਹਾਂ ਸਾਰੀ ਸਾਰੀ ਰਾਤ ਬੈਠੀ ਰਹੀਦੀ ਸੀ ਉਹ ਡਿੱਗੇ ਉਦੋਂ ਕਿੱਥੇ ਸੀ ਤੁਸੀਂ ਉਹਨਾਂ ਜਿਹੜਾ ਕੰਦਾ ਪਾਟ ਗਿਆ ਤੇ ਫੇਰ ਇਹ ਸਾਮਾਨ ਇੱਧਰ ਰੱਖ ਲਿਆ ਉਦੋਂ ਫਟਾਫਟ ਸਾਮਾਨ ਹੈ ਇੱਧਰ ਝੁੱਕ ਕੇ ਤੇ ਇੱਧਰ ਰੱਖ ਲਿਆ ਅੱਜ ਕਿੰਨੀ ਕੀ ਖੁਸ਼ੀ ਹੈ ਅੱਜ ਬਹੁਤ ਖੁਸ਼ੀ ਹੈ ਮੇਰੇ ਖੁਸ਼ੀ ਦੇ ਤਰੂਰ ਬਹੁਤ ਜ਼ਿਆਦਾ ਖੁਸ਼ੀ ਹੈ ਉਹ ਤਾਂ ਗਮੀ ਦੇ ਹੀ ਵੀ ਮਕਾਨ ਟੱਟ ਗਿਆ ਤੇ ਹੁਣ ਖੁਸ਼ੀ ਦੇ ਆ ਵੀ ਚੱਲ ਮੇਰਾ ਕੋਈ ਸਹਾਰਾ ਬਣਿਆ ਤਾਂ ਦਾ ਸਹਾਰਾ ਮੇਰਾ ਬਣਿਆ ਚਲ ਮਹਾਰਾਜ ਨੇ ਆਪ ਸਹਾਈ ਹੋਇਆ ਇਹਨਾਂ ਦੇ ਮਿਹਰਦਿਆਂ ਦੇ ਵਿੱਚ ਚਲੋ ਦਿਲਾਂ ਦੇ ਵਿੱਚ ਬਸਿਆ ਪਰਮਾਤਮਾ ਤੇ ਮੇਰੇ ਇਹਨਾਂ ਬੱਚਿਆਂ ਨੇ ਮੇਰੀ ਇੱਛਾ ਮਤ ਕੀਤੀ ਹੈ ਚਲੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ ਕਰਦੀ ਮੈਂ ਲੱਖ ਲੱਖ ਸ਼ੁਕਰ ਹੈ ਨਾ ਲੱਗਦਾ ਪੰਜਾਬ ਜੋ ਸਾਡੇ ਹਾਲ ਵੀ ਪੰਜਾਬੀ ਜਿਹੜੇ ਹਾਂਜੀ ਹਾਂਜੀ ਹੈਗੇ ਹੈਗੇ ਅਸੀਂ ਹੈਗੇ ਬਾਪੂ ਜੀ ਨੇ ਕਿਹਾ ਤੇ ਇਹਨਾਂ ਦਾ ਚੂਲਾ ਟੁੱਟ ਗਿਆ ਹੈ ਜਾਂ ਡੇ ਨਰੇਗਾ ਦੇ ਕੰਮ ਤੇ ਤੇ ਸਾਈਕਲ ਤੋਂ ਡਿੱਗ ਗਏ ਹੀ ਹੈ ਤੇ ਇਹਨਾਂ ਉੱਥੇ ਚੌਕ ਦੀ ਵਿੱਚ ਡਿੱਗ ਪਏਗੇ ਤੇ ਉੱਥੇ ਇਹਨਾਂ ਦਾ ਚੂਲਾ ਟੁੱਟ ਗਿਆ। ਇਹ ਦੋਈ ਵਾਰ ਪ੍ਰੇਸ਼ਨ ਕਰਵਾਇਆ ਫੇਰ ਵੀ ਨਹੀਂ ਸੱਟ ਬੈਠਾ। ਸਿਕੱਤ ਸਿੰਘ ਜੀ ਕੋਟ ਕਰਮਚਾਰੀ ਇਹ ਮੀਆਂ ਦੇ ਵਿੱਚ ਡਿੱਗ ਪਿਆ ਸੀ। ਇਹ ਰਾਤ ਕਰੋ ਅੱਜ ਕੌਣ ਕੌਣ ਹੈ। ਇਹ ਦੋ ਹੀਆਂ ਮੀਆਂ ਬਿੱਦੀ। ਦੋਵੇਂ ਮੀਆਂ ਬਿੱਦੀ। ਜਿੱਥੇ ਜਾ ਰਹੇ ਇਹ ਬਾਰੇ ਤਾਂ ਇਹ ਤਾਂ ਪਾਸ ਸਾਡਾ ਹੁੰਦਾ ਹੈ। ਦੇਖੋ ਇਹ ਮੈਂ ਇਹਨਾਂ ਨੂੰ ਥੋੜਾ ਜਿਆਦਾ ਜਾਣ ਜਾਣ ਹੀ ਲਈ ਜਨਾ ਕੋ। ਫਿਰ ਮੈਂ ਇਹਨਾਂ ਨੂੰ ਰਿਕਵੈਸਟ ਕੀਤੀ ਸੀ ਕਿ ਉਹ ਕਹੀ ਮੇਰੇ ਕੋ ਜਾਇਆ ਤਾਂ ਜਾਂਦਾ ਨਹੀਂਗਾ ਕਿਤੇ ਵੀ ਨਹੀਂ ਮੈਂ ਜਾਂਦਾ ਸਿਰਫ ਮੈਂ ਰਿਕਵੈਸਟ ਫੋਨ ਤੇ ਹੀ ਕੀਤੀ ਸੀ ਤੇ ਫਿਰ ਇਹਨਾਂ ਨੇ ਮੇਰੀ ਰਿਕਵੈਸਟ ਸੁਣੀ ਫਿਰ ਆਏ ਫਿਰ ਇਹਨਾਂ ਨੇ ਵੇਖ ਸਾਰਾ ਵੇਖ ਕੇ ਫਿਰ ਸਾਨੂੰ ਥੋੜੀ ਜੀ ਹਮਤ ਕਰਨੀ ਸੀ। ਤਾਂ ਲੱਗਦਾ ਇਹ ਨਾ ਮਕਾਨ ਤੇ ਯੋ ਬੰਦਾ ਹੈ ਹਾਂਜੀ ਮੈਨੂੰ ਬਹੁਤ ਵਧੀਆ ਲੱਗ ਰਿਹਾ ਨੇ ਕਰਕੇ ਸਾਰੇ ਬੜੀ ਖੁਸ਼ੀ ਹੁੰਦੀ ਹੈ ਹਾਂਜੀ ਆਸ ਹੈ ਇਹ ਤੁਹਾਨੂੰ ਬੰਦ ਨਹੀਂ ਮੇਰੇ ਤੁਹਾਡੇ ਨਹੀਂ ਇਹਨਾਂ ਨੂੰ ਆਸ ਕੋਈ ਨਹੀਂ ਹੈ ਸਾਨੂੰ ਕੋਈ ਆਸ ਨਹੀਂ ਕਿ ਬਣੂਗਾ ਕਿ ਨਹੀਂ ਵੀ ਬਣੂਗਾ ਇਹਦਾ ਹੀ ਰਹਿਣਾ ਮੈਂ ਖੁੱਲਾ ਹੀ ਰਹਿਣਾ ਕੰਮ ਪਰ ਮੇਰੀ ਇਹਨਾਂ ਵੀਰਾਂ ਨੇ ਮਤ ਕਰਕੇ ਬਹੁਤ ਵਧੀਆ ਕਰਨਾ ਇਹਨਾਂ ਦੀ ਹਰ ਵੇਲੇ ਚੜਦੀ ਕਲਾ ਕੋਈ ਵੀ ਨਹੀਂ ਹੈ ਕਾ ਰੋਟੀ ਪਾਣੀ ਹਾਨੂੰ ਸਿਰ ਜਿਹੜੀ ਵੱਡੇ ਪਾਪਾ ਨੇ ਛਣੋਦੀ ਆ ਸਾਡਾ ਉੱਤੇ ਹੀ ਜਾਰਾ ਬੰਨ ਨਹੀਂ ਬੰਨਣਾ ਜੀ ਹੈਗੇ ਆ ਬਹੁਤ ਆ ਕਰਦੇ ਨੇ ਮਤ ਜਿਹੜੀ ਗਰੀਬ ਜਿਹੜੇ ਮਾੜੇ ਵੀ ਛੜੇ ਤੋਂ ਮਾੜੇ ਦੀ ਵੀ ਸਹਾਇਤਾ ਕਰਦੇ ਨੇ ਹੈਗੇ ਆ ਬਹੁਤ ਭਾਜੀ ਤੁਹਾਡੀ ਸੰਸਥਾ ਦਾ ਨਾਮ ਕੀ ਹੈ ਤੇ ਇਥੇ ਤੱਕ ਕਿਸ ਤਰ੍ਹਾਂ ਪਹੁੰਚ ਕੀਤੀ ਹੈ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਸਾਡੀ ਸੰਸਥਾ ਬਟਾਲੇ ਤੋਂ ਆਇਆ ਕੁਦਰਤ ਕੇ ਸਭੰਦੇ ਸੇਵਾ ਸੁਸਾਇਟੀ। ਸੋ ਸਾਰੇ ਵੀਰ ਭਰਾ ਅਸੀਂ ਇੱਕ ਛੋਟੇ ਜਿਹੇ ਉਪਰਾਲੇ ਤੋਂ ਚਾਲੂ ਕੀਤਾ ਸੀ। ਤੇ ਤੁਸੀਂ ਦੇਖ ਰਹੇ ਜੀ ਜਦੋਂ ਕੋਈ ਵੀ ਵਿਪਤਾ ਪੈਂਦੀ ਹੈ ਤੇ ਜਦੋਂ ਹੜ੍ਹਾਂ ਦੇ ਦੌਰਾਨ ਦੇਖਿਆ ਗਿਆ ਵੀ ਪੰਜਾਬ ਦੇ ਜਿਹੜੇ ਗਰਦਾਸਪੁਰ ਔਰ ਅਮਰਸਾ ਦੇ ਜਿਹੜੇ ਜ਼ਿਲ੍ਹੇ ਨੇ ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਪਰਿਵਾਰਾਂ ਦਾ ਨੁਕਸਾਨ ਹੋਇਆ। ਸੋ ਸੋਸਾਇਟੀ ਸੋਸਾਇਟੀ ਵੱਲੋਂ ਉੱਥੇ ਜਾ ਕੇ ਹੜਪੀਰਤਾਂ ਲਈ ਰਸਤਾ ਲੈ ਕੇ ਜਾਇਆ ਗਿਆ ਜਾਂ ਕਈਆਂ ਹੋਰ ਵੀ ਜੋ-ਜੋ ਜ਼ਰੂਰਤਾਂ ਸਮਾਨ ਹੀ ਲਿਜਾਇਆ ਗਿਆ ਉਸ ਤੋਂ ਬਾਅਦ ਵੈਟਰਨਰੀ ਡਾਕਟਰਾਂ ਦੀ ਸਪੈਸ਼ਲਟੀ ਟੀਮਾਂ ਬਣਾ ਕੇ ਸਰਕਾਰ ਦੇ ਸਹਿਯੋਗ ਦੇ ਨਾਲ ਜਿੱਥੇ-ਜਿੱਥੇ ਡਿਊਟੀਆਂ ਲੱਗੀਆਂ ਉੱਥੇ ਚੈੱਕਅਪ ਕੀਤਾ ਗਿਆ ਔਰ ਉਸ ਤਰ੍ਹਾਂ ਦੇਖਿਆ ਗਿਆ ਵੀ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਘਰ-ਬਾਰ ਟੁੱਟੇ ਹੋਏ ਨੇ ਔਰ ਅਸੀਂ ਸਾਡਾ ਕੱਲਿਆਂ ਦਾ ਇੰਨਾ ਉਪਰਾਲਾ ਇਨੀ ਸਮਰੱਥਾ ਨਹੀਂ ਹੈਗੀ ਵੀ ਅਸੀਂ ਜਿੰਨੇ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਉਹ ਘਰ ਬਣਾ ਸਕੀਏ ਸੋ ਅਸੀਂ ਵੀਰ ਭਰਾਵਾਂ ਔਰ ਸੋਸ਼ਲ ਮੀਡੀਆ ਪਲੇਟਫਾਰਮ ਦਾ ਹੀ ਆਪਣੇ ਵੱਖ-ਵੱਖ ਸੱਜਣਾਂ ਦਾ ਜਿਹੜਾ ਸਹਿਯੋਗ ਮੰਗਿਆ ਔਰ ਇਸ ਤੋਂ ਇਲਾਵਾ ਇਹ ਇਹ ਨਾ ਸਖਤਰ ਸਿੰਘ ਜੀ ਦਾ ਤੇ ਘਰ ਹੈਗਾ ਹੈਗਾ ਇਸ ਤੋਂ ਇਲਾਵਾ ਹਰ ਦੋ ਝੰਡੇ ਹੋਰ ਵੀ ਇੱਕ ਦੋ ਪਿੰਡ ਨੇ ਜਿੱਚ ਡਿਮਾਂਡ ਸਾਡੇ ਕੋ ਪਹੁੰਚੀ ਹੈ ਵੀ ਘਰ ਬਹੁਤ ਜ਼ਿਆਦਾ ਖਰਾਬ ਹੋਏ ਹੋਏ ਨੇ ਇਹ ਸਾਡੇ ਵੀਰ ਜੀ ਨੇ ਇਥੋਂ ਧਰਮਕੋੜ ਤੋਂ ਉਹਨਾਂ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਘਰ ਘਰ ਵੇਕ ਹੈਗਾ ਉਹਨਾਂ ਨੂੰ ਕਿਹਾ ਵੀ ਵੀਡੀਓ ਬਣਾ ਕੇ ਲਿਆ ਉਹਨਾਂ ਨੇ ਸਾਨੂੰ ਵੀਡੀਓ ਸੈਂਡ ਕੀਤੀ ਤਾਂ ਇਹਨਾਂ ਅੱਗੋਂ ਵੀ ਜਿਹੜਾ ਜਿਹੜਾ ਮਹੀਨਾਵਾਰੀ ਰਾਸ਼ਨ ਜਿਹੜਾ ਉਹ ਡਿਲੀਵਰ ਕੀਤਾ ਜਾਂਦਾ ਸੰਸਥਾ ਵੱਲੋਂ ਤੇ ਇਹਨਾਂ ਨੂੰ ਪਹਿਲਾਂ ਰਾਸ਼ਨ ਦੀ ਸੇਵਾ ਜਿਹੜੀ ਚਾਲੂ ਕੀਤੀ ਗਈ ਉਸ ਤੋਂ ਬਾਅਦ ਦੇਖਿਆ ਵੀ ਘਰ ਦੀ ਜਿਹੜੀ ਉਹ ਹਾਲਤ ਬਹੁਤ ਖਰਾਬ ਆ ਤੇ ਉਹ ਫਿਰ ਸਾਰਿਆਂ ਦੇ ਸਹਿਯੋਗ ਨਾਲ ਸਲਾਹ ਕੀਤੀ ਗਈ ਵੀ ਇਹਨਾਂ ਦਾ ਘਰ ਜਿਹੜਾ ਬਣਾਇਆ ਜਾਏ। ਸੋ ਵੱਖ-ਵੱਖ ਜਦੋਂ ਅਸੀਂ ਰਿਕੁਐਸਟ ਕੀਤੀ ਤੇ ਕੋਈ ਸਦਾਨੀ ਸੱਜਣਾ ਨੇ ਨਾਲ ਸਹਿਯੋਗ ਪਾਇਆ ਤੇ ਰਲ ਕੇ ਜਿਹੜਾ ਇਹ ਘਰ ਦੀ ਸਾਰੀ ਅੱਜ ਜਿਹੜੀ ਚਾਲੂ ਕਰਵਾਈ ਗਈ ਹੈ। ਸੋ ਇਹ ਜਿਹੜਾ ਕਰਨ ਵਾਲਾ ਸੇਵਾ ਕਰਾਉਣ ਵਾਲਾ ਜਿਹੜਾ ਓਕਾਲਪੁਰਖ ਵਾਹਿਗੁਰੂ ਇਹ ਅਸੀਂ ਤੇ ਇੱਕ ਜਰੀਆ ਵਾਂ। ਵੀ ਸਾਡੇ ਕੋਲ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਸਹਿਯੋਗ ਨਹੀਂਗਾ ਵੀ ਅਸੀਂ ਇੰਨਾ ਕੰਮ ਬਣਾ ਸਕੀਏ ਤੇ ਸਾਰੇ ਵੀਰ ਭਰਾ ਨਾਲ ਲੱਗਦੇ ਜਾਂਦੇ ਨੇ ਕਿਤੋਂ ਕਿਸੇ ਕੋ ਸਹਿਯੋਗ ਆ ਜਾਂਦਾ ਕਿਸੇ ਕੋ ਸਹਿਯੋਗ ਆ ਜਾਂਦਾ ਜਿਸ ਨਾਲ ਅਸੀਂ ਸਾਰੇ ਰਲ ਕੇ ਜਿਹੜਾ ਇਹੋ ਜੇ ਕਾਰਜ ਕਰ ਸਕਦੇ ਹਾਂ ਸਰ ਇੱਕ ਬੜੀ ਉਮੀਦ ਸੀ ਉਹਨਾਂ ਨੂੰ ਪਰ ਉਹ ਉਮੀਦ ਜਿਹੜੀ ਜਾਗੀ ਨਹੀਂ ਉਹ ਤਾਂ ਇਹ ਆਣ ਕੇ ਉਹਨਾਂ ਦੀ ਬਾਹ ਫੜ ਲਈ ਹੈ ਇਹ ਕਾਲਪੁਰਖ ਸੱਚੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਉਹਨੇ ਸਾਡੇ ਕੋ ਸੇਵਾ ਲਈ ਹੈ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਇਹਨਾਂ ਜੋਗੀਆਂ ਨਿਗੇ ਅਸੀਂ ਤਾਂ ਇੱਕ ਆਵਾਜ਼ ਬੁਲੰਦ ਕੀਤੀ ਵੀ ਆਪਣੇ ਭਰਾਵਾਂ ਨੂੰ ਕੀਤਾ ਤੇ ਜਿਹੜੀ ਇਹਨਾਂ ਦੇ ਰੱਬੋ ਹੀ ਜਿਹੜੇ ਮਗਰੋਂ ਕਰਮ ਨੇ ਜਿਹੜੇ ਇਹਨਾਂ ਦੇ ਜਾਗੇ ਨੇ ਸੋ ਜਿਦਾ ਅਰਦਾਸ ਬੇਨਤੀ ਕਰ ਸਕਦੇ ਆ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਇੰਨੇ ਜੋਗੇ ਨਹੀਂ ਹੈਗੇ ਇਨੇ ਸਮਰੱਥ ਨਹੀਂ ਹੈਗੇ ਇਹ ਤਾਂ ਜਦੋਂ ਸਹਿਯੋਗ ਮਿਲਦਾ ਸੰਕਤਾਂ ਦਾ ਸਹਿਯੋਗ ਮਿਲਦਾ ਤੇ ਅਸੀਂ ਜਿਹੜੇ ਕੰਮ ਕਰ ਸਕਦੇ ਹਾਂ ਜਿੰਨੇ ਵੀ ਕਰ ਸਕਦੇ ਹਾਂ ਕਿੰਨਾ ਕੁ ਸੱਚ ਆ ਰਿਹਾ ਜਿੰਨਾ ਵੀ ਖਰਚਾ ਆਏਗਾ ਕੋਈ 3 ਲੱਖ ਦੇ ਕਰੀਬ ਤੇ ਬਜਟ ਬਣਿਆ ਹੈਗਾ ਬਾਕੀ ਦੇਖੋ ਜੋ ਬਣੇਗਾ ਕੀ ਕੀ ਵਡਾ ਕੇ ਦੇਣ ਲੱਗੇ ਉਹਨਾਂ ਨੇ ਇਹ ਸਾਰੇ ਜਿੰਨਾਂ ਦੇ ਇਹਨਾਂ ਦੇ ਦੋ ਕਮਰੇ ਹੈਗੇ ਤੇ ਦੋ ਤਿੰਨ ਕਰੇ ਦੇ ਵਿੱਚ ਇੱਕ ਬਰਾਂਡਾ ਵਾ ਨਾਲ ਸੋ ਸਾਰਾ ਵੀ ਜਿਹਦਾ ਅਰੇਂਜਮੈਂਟ ਕਰਕੇ ਦਿੱਤਾ ਜਾਏਗਾ ਜੋ ਵੀ ਤਿਆਰੀ ਫੁੱਲ ਫਿਨਿਸ਼ ਕਰਕੇ ਦਿੱਤਾ ਜਾਏਗਾ ਇਹ ਪਹਿਲਾਂ ਹੀ ਪੱਕਾ ਸੀ ਕਿ ਪ ਉਹ ਬੈਕ ਸਾਈਡ ਦੀ ਸਾਰੀ ਕੰਦ ਜਿਹੜੀ ਉਹ ਡਿੱਗ ਪਈ ਸੀ